ਕੌਡੇ ਰਾਖਸ਼ ਤੇ ਨਿਗਾਹ ਪਾਈ, ਮਰਦਾਨੇ ਨੂੰ ਕੌਡਾ ਰਾਖਸ਼ ਚੁੱਕ ਕੇ ਲੈ ਗਿਆ। ਕੜਾਹੇ ਤਲਣ ਤਲਣ ਲੱਗਿਆ ਸੀ ਅਜੇ, ਕੜਾਹਾ ਠੰਡਾ ਨਹੀਂ ਸੀ ਹੋਇਆ। ਭਾਵੇਂ ਕਿੰਨੀਆਂ ਬਾਰਿਸ਼ਾਂ ਪਈਆਂ, ਕਿੰਨੇ ਹਨੇਰੀ ਤੂਫਾਨ ਆਇਆ, ਕਦੇ ਉਹਦਾ ਕੜਾਹਾ ਠੰਡਾ ਨਹੀਂ ਹੋਇਆ। ਜਦੋਂ ਮਹਾਰਾਜ ਦੀ ਦ੍ਰਿਸ਼ਟੀ ਪਈ, ਤਪਤ ਕੜਾਹਾ ਠਰ ਗਿਓ ਗੁਰ ਸੀਤਲ ਨਾਮ ਦਿਓ। ਕੜਾਹੇ ਤੇ ਨਿਗਾਹ ਪਾਈ, ਠੰਡਾ ਹੋ ਗਿਆ। ਜਦੋਂ ਕੌਡੇ ਰਾਖਸ਼ ਤੇ ਨਿਗਾਹ ਪਈ ਨਾ ਗੁਰੂ ਨਾਨਕ ਸਾਹਿਬ ਦੀ, ਨਾਨਕ ਨਦਰੀ ਨਦਰ ਨਿਹਾਲ। ਬੰਦੇ ਤੋਂ ਮਹਾਰਾਜ ਨੇ ਉਹਨੂੰ ਖੁਦਾ ਆਪਣੇ ਵਰਗਾ ਹੀ ਬਣਾ ਲਿਆ। ਗੱਜ ਕੇ ਆਖੋ ਸਤਨਾਮ। ਤੂੰ ਹੀ ਨਿਰੰਕਾਰ, ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ। ਜਿਹੜਾ ਪਾਰਸ ਹੁੰਦਾ ਪਾਰਸ, ਉਹ ਲੋਹੇ ਨੂੰ ਸੋਨਾ ਬਣਾ ਦਿੰਦਾ, ਪਾਰਸ ਨਹੀਂ ਬਣਾ ਸਕਦਾ। ਪਾਰਸ ਵਿੱਚ ਤਾਕਤ ਹੈ ਲੋਹੇ ਨੂੰ ਸੋਨਾ ਬਣਾਉਣ। ਅਸ਼ਟ ਧਾਤ ਹੋਏ ਪਾਰਸ ਹੈ। ਅੱਠ ਧਾਤਾਂ ਜੇ ਪਾਰਸ ਨਾਲ ਲੱਗ ਜਾਂਦੀਆਂ, ਉਹ ਸੋਨਾ ਬਣ ਜਾਂਦੀ। ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਅਸ਼ਟ ਧਾਤ ਹੋਏ ਪਾਰਸ ਹੈ। ਅੱਠ ਧਾਤਾਂ ਜੇ ਪਾਰਸ ਨਾਲ ਲੱਗ ਗਈਆਂ, ਸੋਨਾ। ਪਰ ਗੁਰਬਾਣੀ 'ਚ ਲਿਖਿਆ ਜਿਹੜਾ ਗੁਰੂ ਹੈ ਨਾ, ਉਹ ਸਿੱਖ ਨੂੰ ਆਪਣੇ ਵਰਗਾ ਹੀ ਬਣਾ ਦਿੰਦਾ। ਗੱਜ ਕੇ ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।